ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਪਾਓ ਭਾਜੀ। ਇਹ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਪਤੀਲੇ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਜ਼ਿਆਦਾਤਰ ਇਸ ਨੂੰ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕੀਤਾ ਜਾਂਦਾ ਹੈ, ਪਰ ਆਪਾਂ ਇਸ ਨੂੰ ਪਤੀਲੇ ਦੇ ਵਿੱਚ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਤਿਆਰ ਕਰਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਇਸ ਵਿੱਚ ਯੂਜ਼ ਕੀਤੀਆਂ ਹਨ। ਇੱਥੇ ਮੈਂ ਗਾਜਰਾਂ, ਸ਼ਿਮਲਾ ਮਿਰਚ, ਮਟਰ ਤੇ ਗੋਭੀ, ਨਾਲ ਹੀ ਇਸ ਦੇ ਵਿੱਚ ਮੈਂ ਦੋ ਤੋਂ ਤਿੰਨ ਆਲੂ ਐਡ ਕੀਤੇ ਹਨ। ਤੇ ਤੜਕੇ ਵਾਸਤੇ ਇੱਥੇ ਆਪਾਂ ਲਸਣ, ਅਦਰਕ, ਹਰੀਆਂ ਮਿਰਚਾਂ, ਤਿੰਨ ਟਮਾਟਰ ਲਏ ਹਨ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਕੱਟ ਲਿਆ ਹੈ ਤੇ ਇੱਥੇ ਆਪਾਂ ਦੋ ਪਿਆਜ਼ ਲਏ ਹਨ, ਇਹਨਾਂ ਨੂੰ ਵੀ ਆਪਾਂ ਕੱਟ ਲਿਆ ਹੈ। ਤੁਸੀਂ ਇਸ ਦੇ ਵਿੱਚ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ ਜੋ ਵੀ ਤੁਹਾਡੇ ਕੋਲ ਅਵੇਲੇਬਲ ਹਨ। ਹੁਣ ਆਪਾਂ ਇੱਕ ਇੱਥੇ ਪਤੀਲਾ ਲਵਾਂਗੇ, ਉਸ ਦੇ ਵਿੱਚ ਆਪਾਂ ਇੱਕ ਚਮਚ ਮੱਖਣ ਦਾ ਐਡ ਕਰ ਦਵਾਂਗੇ। ਮੱਖਣ ਪਾਉਣ ਦੇ ਨਾਲ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਬਿਲਕੁਲ ਸਟਰੀਟ ਫੂਡ ਜਿਸ ਤਰ੍ਹਾਂ ਆਪਾਂ ਖਾਂਦੇ ਹਾਂ ਉਸੇ ਤਰ੍ਹਾਂ ਹੀ ਇਸ ਦਾ ਟੇਸਟ ਆਵੇਗਾ। ਹੁਣ ਇਸ ਦੇ ਵਿੱਚ ਆਪਾਂ ਦੋ ਚਮਚ ਤੇਲ ਦੇ ਐਡ ਕਰ ਲਏ ਹਨ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਗਰਮ ਕਰਨ ਤੋਂ ਮਗਰੋਂ ਇਸ ਦੇ ਵਿੱਚ ਕੱਟਿਆ ਹੋਇਆ ਆਪਾਂ ਲਸਣ ਐਡ ਕਰ ਦਵਾਂਗੇ। ਨਾਲ ਹੀ ਹੁਣ ਇਸ ਦੇ ਵਿੱਚ ਆਪਾਂ ਅਦਰਕ ਵੀ ਐਡ ਕਰ ਦਵਾਂਗੇ। ਇਹ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੈ। ਹੁਣ ਇਹਨਾਂ ਨੂੰ ਆਪਾਂ ਥੋੜੇ ਟਾਈਮ ਦੇ ਲਈ ਇਸੇ ਤਰ੍ਹਾਂ ਹੀ ਭੁੰਨ ਲਵਾਂਗੇ। ਇੱਥੇ ਮੈਂ ਹੁਣ ਅੱਧਾ ਚਮਚ ਸਾਬਤ ਜੀਰਾ ਐਡ ਕਰ ਲਿਆ ਹੈ। ਜੀਰੇ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜੇ ਟਾਈਮ ਦੇ ਲਈ ਇਸੇ ਤਰ੍ਹਾਂ ਰੋਸਟ ਕਰ ਲਵਾਂਗੇ। ਜਦੋਂ ਇਹ ਥੋੜੇ ਜਿਹੇ ਬਰਾਊਨ ਹੋ ਗਏ ਤੇ ਇਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਹੁਣ ਆਪਾਂ ਪਿਆਜ਼ਾਂ ਨੂੰ ਵੀ ਥੋੜਾ ਜਿਹਾ ਸੌਫਟ ਹੋਣ ਤੱਕ ਭੁੰਨ ਲਵਾਂਗੇ। ਇੱਥੇ ਹੁਣ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦਵਾਂਗੇ ਤੇ ਨਾਲ ਹੀ ਹੁਣ ਇੱਥੇ ਆਪਾਂ ਬਰੀਕ ਕੱਟੇ ਹੋਏ ਟਮਾਟਰ ਵੀ ਐਡ ਕਰ ਦਵਾਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨਾਲ ਹੀ ਭੁੰਨ ਲਵਾਂਗੇ। ਜਦੋਂ ਆਪਣੇ ਟਮਾਟਰ ਥੋੜੇ ਸੌਫਟ ਹੋ ਗਏ ਤਾਂ ਇਸ ਦੇ ਵਿੱਚ ਆਪਾਂ ਥੋੜੇ ਮਸਾਲੇ ਐਡ ਕਰਾਂਗੇ।
ਇੱਥੇ ਆਪਣੇ ਟਮਾਟਰ ਹੁਣ ਭੁੱਜ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਲਾਲ ਮਿਰਚ ਪਾਊਡਰ, ਇੱਕ ਚੌਥਾਈ ਚਮਚ ਆਪਾਂ ਹਲਦੀ ਪਾਊਡਰ, ਸਵਾਦ ਦੇ ਅਨੁਸਾਰ ਆਪਾਂ ਨਮਕ ਐਡ ਕਰਾਂਗੇ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਹੁਣ ਭੁੰਨ ਲਵਾਂਗੇ। ਹੁਣ ਇੱਥੇ ਆਪਾਂ ਪਾਵਾਂਗੇ ਇੱਕ ਚਮਚ ਪਾਓ ਭਾਜੀ ਮਸਾਲੇ ਦਾ ਤੇ ਇਸ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਾਓ ਭਾਜੀ ਬਣਾਉਣ ਲੱਗਿਆਂ ਪਾਓ ਭਾਜੀ ਮਸਾਲਾ ਪਾਉਣਾ ਬਹੁਤ ਹੀ ਜ਼ਰੂਰੀ ਹੈ, ਇਸ ਦੇ ਨਾਲ ਇਸ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਹੁਣ ਆਪਾਂ ਇਸ ਦੇ ਵਿੱਚ ਸਾਰੀਆਂ ਸਬਜ਼ੀਆਂ ਐਡ ਕਰ ਦਵਾਂਗੇ। ਤੁਹਾਡੇ ਕੋਲ ਇਸ ਤੋਂ ਇਲਾਵਾ ਜੋ ਵੀ ਹੋਰ ਸਬਜ਼ੀਆਂ ਹੋਣ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਬੀਨਸ ਵਗੈਰਾ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਸਬਜ਼ੀਆਂ ਸਾਰੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਰਲਾ ਕੇ ਇਹਨਾਂ ਨੂੰ ਇੱਕ ਤੋਂ ਦੋ ਮਿੰਟ ਲਈ ਭੁੰਨ ਲਵਾਂਗੇ ਤਾਂ ਕਿ ਜੋ ਮਸਾਲਾ ਹੈ ਉਹ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਇੱਥੇ ਆਪਾਂ ਪਾਣੀ ਐਡ ਕਰ ਦਵਾਂਗੇ। ਇੱਥੇ ਮੈਂ ਛੋਟੀਆਂ ਦੋ ਕੌਲੀਆਂ ਪਾਣੀ ਦੀਆਂ ਐਡ ਕੀਤੀਆਂ ਹਨ। ਪਹਿਲਾਂ ਆਪਾਂ ਥੋੜਾ ਨਾਰਮਲ ਹੀ ਪਾਣੀ ਐਡ ਕਰਾਂਗੇ। ਜੇਕਰ ਲੋੜ ਪਈ ਤਾਂ ਜਦੋਂ ਆਪਾਂ ਪਾਓ ਭਾਜੀ ਤਿਆਰ ਕਰ ਲਈ ਤਾਂ ਉਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਗਰਮ ਐਡ ਕਰ ਲਵਾਂਗੇ। ਇੱਥੇ ਮੈਂ ਥੋੜਾ ਜਿਹਾ ਹੋਰ ਪਾਣੀ ਐਡ ਕਰ ਲਿਆ ਸੀ, ਮੈਨੂੰ ਥੋੜਾ ਜਿਹਾ ਘੱਟ ਪਾਣੀ ਲੱਗਦਾ ਸੀ। ਹੁਣ ਇਸ ਨੂੰ ਕਵਰ ਕਰਕੇ ਆਪਾਂ ਪੱਕਣ ਦੇਵਾਂਗੇ ਤੇ ਇਸ ਤਰ੍ਹਾਂ ਵਿੱਚੋਂ ਇੱਕ ਵਾਰੀ ਆਪਾਂ ਚੈੱਕ ਕਰ ਲਵਾਂਗੇ। ਜੇਕਰ ਤੁਸੀਂ ਕੁੱਕਰ ਦੇ ਵਿੱਚ ਬਣਾਉਂਦੇ ਹੋ ਤਾਂ ਉਸ ਦੇ ਵਿੱਚ ਤਿੰਨ ਤੋਂ ਚਾਰ ਵਿਸਲਾਂ ਦੇ ਵਿੱਚ ਆਪਣੀ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਇਸ ਨੂੰ ਫਿਰ ਕਵਰ ਕਰ ਦੇਵਾਂਗੇ ਤੇ ਪੰਜ ਮਿੰਟ ਬਾਅਦ ਫਿਰ ਆਪਾਂ ਹੁਣ ਚੈੱਕ ਕਰਾਂਗੇ। ਇਹ ਦੇਖੋ, ਆਪਣੀਆਂ ਸਾਰੀਆਂ ਸਬਜ਼ੀਆਂ ਬਿਲਕੁਲ ਗਲ ਚੁੱਕੀਆਂ ਹਨ। ਇਹਨਾਂ ਦੇ ਵਿੱਚ ਜੋ ਥੋੜਾ ਬੜਾ ਤੁਹਾਨੂੰ ਪਾਣੀ ਲੱਗਦਾ ਹੈ, ਜਦੋਂ ਆਪਾਂ ਇਹਨਾਂ ਨੂੰ ਬਿਲਕੁਲ ਮੈਸ਼ ਕਰ ਲਿਆ ਤੇ ਇਹ ਬਹੁਤ ਹੀ ਵਧੀਆ ਇਸ ਦੀ ਥਿਕਨੈਸ ਹੋ ਜਾਵੇਗੀ। ਹੁਣ ਇੱਕ ਇਸ ਤਰ੍ਹਾਂ ਮੈਸ਼ਰ ਲੈ ਕੇ ਉਸ ਦੇ ਨਾਲ ਆਪਾਂ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਲਵਾਂਗੇ। ਇਹ ਮੈਂ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ ਹੈ ਕਿ ਪਾਓ ਭਾਜੀ ਆਪਾਂ ਕਿਸ ਤਰ੍ਹਾਂ ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ ਤੇ ਸਾਰਿਆਂ ਨੂੰ ਪਸੰਦ ਵੀ ਬਹੁਤ ਜ਼ਿਆਦਾ ਆਉਂਦੀ ਹੈ। ਇਹ ਦੇਖੋ, ਹੁਣ ਆਪਣੀਆਂ ਸਬਜ਼ੀਆਂ ਬਿਲਕੁਲ ਮਿਕਸ ਹੋ ਚੁੱਕੀਆਂ ਹਨ ਤੇ ਇਹ ਦੇਖੋ ਕਿੰਨੀ ਵਧੀਆ ਆਪਣੀ ਪਾਓ ਭਾਜੀ ਬਣ ਕੇ ਤਿਆਰ ਹੋ ਚੁੱਕੀ ਹੈ।
ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਐਡ ਕਰ ਦਵਾਂਗੇ ਤੇ ਆਪਾਂ ਗੈਸ ਬੰਦ ਕਰਕੇ ਇਸ ਨੂੰ ਕਵਰ ਕਰਕੇ ਰੱਖ ਦਵਾਂਗੇ। ਓਨੇ ਟਾਈਮ ਲਈ ਇੱਕ ਆਪਾਂ ਇੱਥੇ ਇਸ ਦੇ ਲਈ ਤੜਕਾ ਤਿਆਰ ਕਰਾਂਗੇ। ਇੱਕ ਪੈਨ ਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਐਡ ਕਰ ਲਿਆ ਹੈ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕੀਤੀ ਹੈ ਤੇ ਅੱਧਾ ਚਮਚ ਇੱਥੇ ਆਪਾਂ ਕਸਤੂਰੀ ਮੇਥੀ ਐਡ ਕਰ ਲਈ ਹੈ ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ। ਤੇ ਹੁਣ ਇਸ ਨੂੰ ਆਪਾਂ ਪਾਉ ਭਾਜੀ ਦੇ ਵਿੱਚ ਐਡ ਕਰ ਦਵਾਂਗੇ। ਇਸ ਦੇ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਣੀ ਪਾਉ ਭਾਜੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਇੱਥੇ ਆਪਾਂ ਪਾਉ ਵੀ ਸੇਕ ਲੈਂਦੇ ਹਾਂ। ਇੱਥੇ ਆਪਾਂ ਇੱਕ ਤਵਾ ਲਵਾਂਗੇ, ਉਸ ਦੇ ਉੱਤੇ ਆਪਾਂ ਇੱਕ ਚਮਚ ਮੱਖਣ ਦਾ ਪਾ ਦੇਵਾਂਗੇ। ਜਦੋਂ ਆਪਣਾ ਮੱਖਣ ਥੋੜਾ ਜਿਹਾ ਪਿਘਲ ਗਿਆ ਤੇ ਹੁਣ ਇੱਥੇ ਆਪਾਂ ਦੋ ਪਿੰਚ ਲਾਲ ਮਿਰਚ ਪਾਊਡਰ ਐਡ ਕਰ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਪਾਉ ਇਸ ਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਇਸ ਦੇ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਪਾਉ ਭਾਜੀ ਨੂੰ ਪਰੌਂਠੇ, ਪੂੜੀ, ਰੋਟੀ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ। ਆਪਣੇ ਕੋਲ ਪਾਉ ਹੈਗੇ ਸੀ, ਇਸ ਲਈ ਆਪਾਂ ਇਸ ਨੂੰ ਪਾਉ ਦੇ ਨਾਲ ਸਰਵ ਕਰ ਲਿਆ। ਹੁਣ ਆਪਾਂ ਇਸ ਦੀ ਪਲੇਟਿੰਗ ਦੀ ਤਿਆਰੀ ਕਰਦੇ ਹਾਂ। ਇਹ ਦੇਖੋ ਕਿੰਨੀ ਵਧੀਆ ਆਪਣੀ ਪਾਉ ਭਾਜੀ ਬਣ ਕੇ ਰੈਡੀ ਹੋਈ ਹੈ। ਬਿਲ ਇਹ ਬਿਲਕੁਲ ਜਿਸ ਤਰ੍ਹਾਂ ਆਪਾਂ ਬਾਜ਼ਾਰ ਤੋਂ ਪਾਉ ਭਾਜੀ ਖਾਂਦੇ ਹਾਂ, ਸੇਮ ਉਹੀ ਟੇਸਟ, ਉਹੀ ਇਸ ਦੀ ਲੁੱਕ ਦਿਖ ਰਹੀ ਹੈ। ਹੁਣ ਇਸ ਦੇ ਉੱਤੇ ਆਪਾਂ ਇੱਕ ਚਮਚ ਮੱਖਣ ਦਾ ਐਡ ਕਰ ਦਿੱਤਾ ਹੈ। ਨਾਲ ਆਪਾਂ ਪਾਉ ਰੱਖ ਲਏ ਹਨ, ਨਾਲ ਆਪਾਂ ਇਸ ਦੇ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਰੱਖ ਲਈਆਂ ਹਨ। ਹੁਣ ਆਪਾਂ ਇਸ ਨੂੰ ਇੰਜੋਏ ਕਰਦੇ ਹਾਂ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। I hope ਕਿ ਤੁਹਾਨੂੰ ਇਹ ਰੈਸਪੀ ਵਧੀਆ ਲੱਗੇਗੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਤੁਹਾਡਾ ਇੱਕ ਲਾਈਕ ਮੇਰੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨਲ ਕੰਮ ਕਰਦਾ ਹੈ, ਜਿਸ ਦੇ ਨਾਲ ਮੇਰੇ ਵਿੱਚ ਹੋਰ ਐਨਰਜੀ ਆਉਂਦੀ ਹੈ ਕਿ ਮੈਂ ਹੋਰ ਵਧੀਆ ਵਧੀਆ ਤੁਹਾਡੇ ਲਈ ਵੀਡੀਓ ਬਣਾ ਕੇ ਲਿਆਵਾਂ। ਹੁਣ ਆਪਾਂ ਤੁਹਾਡੇ ਸਾਹਮਣੇ ਇਸ ਨੂੰ ਟੇਸਟ ਕਰਕੇ ਦਿਖਾਉਂਦੇ ਹਾਂ ਕਿ ਕਿੰਨੀ ਜ਼ਿਆਦਾ ਯੰਮੀ ਤੇ ਟੇਸਟੀ ਬਣੀ ਸੀ। ਲਓ ਜੀ, ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।